ਕਿ ਗੱਲ ਸਾਰੀ ਕਰਮਾਂ ਧਰਮਾਂ ਦੀ, ਗੱਲ ਮੁੱਕਦੀ ਨਹੀਂ ਪੈਸੇ ਧੇਲੇ ਤੇ। ਗੱਲ ਸਾਰੀ ਕਰਮਾਂ ਧਰਮਾਂ ਦੀ, ਗੱਲ ਮੁੱਕਦੀ ਨਹੀਂ ਪੈਸੇ ਧੇਲੇ ਤੇ, ਕਰਮਾਂ ਵਾਲੇ ਮੌਜਾਂ ਮਾਣਦੇ ਲਿਬੜੇ ਵਾਲੇ ਮੇਲੇ ਤੇ।
ਸੋ ਮੇਰੀ ਹਜ਼ਰਤ ਬਾਬਾ ਪੀਰ ਬਖਸ਼ ਜੀ ਲਿਬੜੇ ਵਾਲੀ ਸਰਕਾਰ ਜੀ ਦਾ ਮੇਲਾ ਆ ਗਿਆ ਜੀ 27, 28, 29 ਸਤੰਬਰ ਦਾ।
ਜਿਨ੍ਹਾਂ ਨੇ ਪਾਸਪੋਰਟਾਂ ਤੇ ਬਾਬਾ ਜੀ ਨੇ ਮੋਹਰਾਂ ਲਾਈਆਂ ਨੇ, ਉਹ ਇਸ ਮੇਲੇ ਨੂੰ ਆ ਕੇ ਨਹੀਂ ਵੇਖ ਸਕਦੇ। ਉਹਨਾਂ ਦੇ ਲਈ ਬਾਬਾ ਜੀ ਨੇ THE KHANNA TV ਵੱਲੋਂ ਲਾਈਵ ਮੇਲਾ 27, 28, 29 ਨੂੰ ਟੈਲੀਕਾਸਟ ਕਰਵਾਉਣਾ ਹੈ।
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
मेरे बाबा के दरबार में सब कष्ट मिटाए जाते हैं, गर्दिश के सताए लोग जहां सीने से लगाए जाते हैं, गर्दिश के सताए लोग जहां सीने से लगाए जाते हैं।
3:30 ਵਜੇ ਜਾ ਕੇ ਫਿਰ ਨਹਾ ਧੋ ਕੇ ਚਿਰਾਗ ਚੁਰਾਗ ਕਰ ਕੇ ਫਿਰ 6 ਵਜੇ।
ਸਲਾਮ, ਆਦਾਬ, ਨਮਸਕਾਰ ਦੋਸਤੋ, ਮੈਂ ਤੁਹਾਡਾ ਕਮਲ ਖਾਨ। ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ 44ਵਾਂ ਮੇਲਾ ਹੋਣ ਜਾ ਰਿਹਾ ਜੀ 27, 28, 29 ਨੂੰ ਲਿਬੜਾ ਵਿਖੇ। ਮੇਲਾ ਲਿਬੜੇ ਦਾ ਬਹੁਤ ਬਹੁਤ ਮੁਬਾਰਕਾਂ। ਦਰਬਾਰ ਦੇ ਸੇਵਾਦਾਰ, ਦਰਬਾਰ ਦੇ ਗੱਦੀ ਨਸ਼ੀਨ ਸਾਈਂ ਸੁਰਿੰਦਰ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਤਮਾਮ ਸੇਵਾਦਾਰ ਦਰਬਾਰ ਦੇ ਨਾਲ ਜਿਹੜੇ ਜੁੜੇ ਹੋਏ ਨੇ, ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਮਿਲਦੇ ਹਾਂ ਜੀ 28 ਤਰੀਕ ਨੂੰ, ਲਾਉਂਦੇ ਹਾਂ ਦਾਤਾ ਜੀ ਦੇ ਚਰਨਾਂ 'ਚ ਹਾਜ਼ਰੀ। ਲਿਬੜੇ ਵਾਲਿਓ, ਖੰਨੇ ਵਾਲਿਓ, ਜਿੰਨੇ ਵੀ ਇਲਾਕਾ ਨਿਵਾਸੀ ਨੇੜੇ ਤੇੜੇ ਪਿੰਡਾਂ ਵਾਲਿਓ, ਆਓ ਸਾਰੇ ਜਾਣੇ ਲਾਉਂਦੇ ਹਾਂ ਦਾਤਾ ਜੀ ਦੇ ਚਰਨਾਂ 'ਚ ਹਾਜ਼ਰੀ। ਜੈ ਦਾਤੇ ਦੀ।
ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ, ਬੋਲ ਸੱਚੇ ਦਰਬਾਰ
ਦੀ ਜੈ। ਬਾਬਾ ਜੀ, ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਤੇ ਕਿੰਨਵਾਂ ਮੇਲਾ ਜੀ?
44ਵਾਂ ਮੇਲਾ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਤੇ ਬਿਰਾਜਮਾਨ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ 44ਵਾਂ ਸਾਲਾਨਾ ਉਰਸ 27, 28, 29 ਸਤੰਬਰ ਨੂੰ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੈਂ ਇਸ ਮੌਕੇ, ਇਸ ਸਾਲਾਨਾ ਉਰਸ ਦੇ ਮੌਕੇ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਤੇ ਹਜ਼ਰਤ ਸਾਹਿਬ ਦੇ ਦੀਵਾਨਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਮੇਰੇ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਲਾਨਾ ਉਰਸ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਹਜ਼ਰਤ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਥੇ ਇਸ ਉਰਸ ਵਿੱਚ ਕਾਫੀ ਨਾਮੀ ਸਿੰਗਰ ਆ ਰਹੇ ਨੇ, ਇੰਟਰਨੈਸ਼ਨਲ ਸਿੰਗਰ ਆ ਰਹੇ ਨੇ, ਜਿਹਨਾਂ ਵਿੱਚ ਕਮਲ ਖਾਨ ਜੀ, ਮਾਸ਼ਾ ਅਲੀ, ਬਾਕੀ ਸਾਡੇ ਕਵਾਲ ਸਾਹਿਬ ਆਪੋ ਆਪਣੇ ਜੌਹਰ ਦਿਖਾਉਣਗੇ। ਸੋ ਸਾਰਿਆਂ ਨੂੰ ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਦਰਬਾਰ ਵਿੱਚ ਹਾਜ਼ਰੀ ਲਵਾਉਣ ਦੀ, ਪਰਿਵਾਰ ਸਮੇਤ ਦਰਬਾਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਿਓ ਤੇ ਹਜ਼ਰਤ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੀ ਬਖਸ਼ਿਸ਼ ਹੋਊਗੀ, ਬਖਸ਼ਿਸ਼ ਕਰਿਓ।
ਮੇਲਾ ਹੋਣ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਹਾਂਜੀ, ਸਭ ਤੋਂ ਪਹਿਲਾਂ ਤਾਂ ਜੈਕਾਰਾ ਮੇਰੀ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਮੇਰੀ ਹਜ਼ਰਤ ਬਾਬਾ ਪੀਰ ਬਖਸ਼ ਜੀ ਲਿਬੜੇ ਵਾਲੀ ਸਰਕਾਰ ਜੀ ਦਾ ਮੇਲਾ ਆ ਗਿਆ ਜੀ 27, 28, 29 ਸਤੰਬਰ ਦਾ। ਸੋ ਸਭ ਨੂੰ ਪਤਾ ਹੈ, ਬਹੁਤ ਹੀ ਚੰਗੇ, ਉੱਘੇ ਔਰ ਸੁਰੀਲੇ ਸਿੰਗਰ ਆ ਰਹੇ ਨੇ ਜੀ, ਮਾਸ਼ਾ ਅਲੀ ਜੀ, ਕਮਲ ਖਾਨ ਜੀ ਤੇ ਮੇਰਾ ਵੀਰ ਸੁਰਾਜ ਅਲੀ ਜੀ, ਮੈਂ ਵੀ ਤੁਹਾਡਾ ਵੀਰ ਆ ਰਿਹਾ ਜੀ ਅਨਵਰ ਪਾਲੀ ਤੇ ਮੇਰਾ ਲੱਕੀ ਧੀਮਾਨ ਬਾਈ।
ਜੋ ਸੂਫੀ ਐਂਕਰ ਨੇ, ਬਹੁਤ ਅੱਛੀ ਜੋ ਐਂਕਰਿੰਗ ਕਰਦੇ ਨੇ, ਉਹ ਵੀ ਹਾਜ਼ਰੀ ਲਵਾ ਰਹੇ ਨੇ। ਸੋ ਮੇਰੇ ਵੱਲੋਂ ਮੇਰੇ ਬਾਬਾ ਜੀ ਸੁਰਿੰਦਰ ਸ਼ਾਹ ਜੀ ਔਰ ਮੇਰੇ ਸਾਈਂ ਜੀ ਬਿਕਰਮਜੀਤ ਬਖਸ਼ ਜੀ ਔਰ ਲਿਬੜੇ ਵਾਲੀ ਸਰਕਾਰ ਜੀ ਦੇ ਜਿੰਨੇ ਵੀ ਸੇਵਾਦਾਰ ਨੇ, ਸਭ ਨੂੰ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਬਾਦ, ਲੱਖ ਲੱਖ ਮੁਬਾਰਕਾਂ। ਸੋ ਜਿੰਨੇ ਵੀ ਸ਼ਰਧਾਲੂ ਇੱਥੇ ਆਉਣਗੇ ਜੀ, ਸਭ ਝੋਲੀਆਂ ਭਰ ਕੇ ਲੈ ਕੇ ਜਾਣਗੇ, ਕਿਉਂਕਿ ਇਹ ਮੇਰੀ ਸਰਕਾਰ ਐਸੀ ਹੈ, ਜੋ ਵੀ ਆਉਂਦਾ ਨਾ, ਖਾਲੀ ਆਉਂਦਾ ਤੇ ਭਰ ਕੇ ਜਾਂਦਾ। ਇਹ ਦਰਬਾਰ ਹੈ। ਸੋ ਸਾਰਿਆਂ ਲਈ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚੋ ਬਾਬਾ ਜੀ ਦੇ ਦਰਬਾਰ ਦੇ ਉੱਤੇ। THE KHANNA TV, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰਾ ਵੀਰ ਡੇਵੀ ਸਿੰਘ, ਉਹ ਵੀ ਪਹੁੰਚਣਗੇ ਜੀ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ। ਆਓ 27, 28, 29 ਸਤੰਬਰ ਨੂੰ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਬਾਬਾ ਜੀ ਦਾ ਗੁਣਗਾਨ ਸੁਣੋ। ਜੈ ਮੇਰੀ। ਮੇਲੇ ਦਾ ਟਾਈਮ ਜੀ ਸਵੇਰ ਤੋਂ ਸਟਾਰਟ ਹੋ ਜਾਣਾ ਜੀ। 27, 28, 29 ਤਿੰਨੇ ਦਿਨ ਸਵੇਰੇ ਸਟਾਰਟ ਹੋ ਜਾਊਗਾ, ਦੇਰ ਰਾਤ ਤੱਕ ਚੱਲੂਗਾ। ਲੰਗਰ ਅਟੁੱਟ ਵਰਤਣਾ ਜੀ। ਬਾਕੀ ਬਾਬਾ ਜੀ ਦੀਆਂ ਤੁਹਾਨੂੰ ਪਤਾ ਹੀ ਹੈ, ਨਿਆਮਤਾਂ ਤਾਂ ਹੈ ਹੀ ਨੇ। ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸ਼ੁਕਰ ਹੈ ਮੇਰੇ ਮਾਲਿਕ ਦਾ, ਜਿਹਨੇ ਇਹ ਸਵਾਸ ਬਖਸ਼ੇ। ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ, ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ 44ਵਾਂ ਇਹ ਜਿਹੜਾ ਵਾਰਸ਼ਿਕ ਭੰਡਾਰਾ ਹੈ, ਇਹ ਮੇਲਾ ਹੈ, ਬੜੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ। ਕਿ ਗੱਲ ਸਾਰੀ ਕਰਮਾਂ ਧਰਮਾਂ ਦੀ, ਗੱਲ ਮੁੱਕਦੀ ਨਹੀਂ ਪੈਸੇ ਧੇਲੇ ਤੇ। ਗੱਲ ਸਾਰੀ ਕਰਮਾਂ ਧਰਮਾਂ ਦੀ, ਗੱਲ ਮੁੱਕਦੀ ਨਹੀਂ ਪੈਸੇ ਧੇਲੇ ਤੇ। ਕਰਮਾਂ ਵਾਲੇ ਮੌਜਾਂ ਮਾਣਦੇ ਲਿਬੜੇ ਵਾਲੇ ਮੇਲੇ ਤੇ, ਕਰਮਾਂ ਵਾਲੇ ਮੌਜਾਂ ਮਾਣਦੇ ਲਿਬੜੇ ਵਾਲੇ ਮੇਲੇ ਤੇ। ਸੋ ਇਸ ਵਾਰ ਲਿਬੜੇ ਮੇਲੇ ਤੇ ਪੰਜਾਬ ਦੇ ਬਹੁਤ ਹੀ ਮਸ਼ਹੂਰ ਕਲਾਕਾਰ, ਇੰਟਰਨੈਸ਼ਨਲ ਕਲਾਕਾਰ ਕਮਲ ਖਾਨ ਜੀ, ਮਾਸ਼ਾ ਅਲੀ ਜੀ ਔਰ ਦਰਬਾਰੀ ਗਾਇਕ, ਸੂਫੀ ਗਾਇਕ ਅਨਵਰ ਪਾਲੀ ਜੀ ਔਰ ਸ਼ੈਲੀ ਸਲਮਾਨ ਜੀ ਸੂਫੀ ਗਾਇਕ, ਉਹ ਵੀ ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਲਵਾਉਣ ਆ ਰਹੇ ਨੇ। ਇੱਕ ਬਹੁਤ ਬੜੀ ਖੁਸ਼ੀ ਦੀ ਗੱਲ, ਸਾਡੇ ਫਿਲਮ ਇੰਡਸਟਰੀ ਦਾ ਬਹੁਤ ਹੀ ਵੱਡਾ ਇੱਕ ਨਾਮ, ਜਿਨ੍ਹਾਂ ਨੇ ਪੰਜਾਬ ਦਾ ਨਾਮ, ਪੰਜਾਬੀ ਦਾ ਨਾਮ, ਪੰਜਾਬੀਅਤ ਦਾ ਨਾਮ ਸੱਤ ਸਮੁੰਦਰ ਪਾਰ ਦੇਸ਼ਾਂ ਵਿਦੇਸ਼ਾਂ ਵਿੱਚ ਚਮਕਾਇਆ, ਡੈਵੀ ਸਿੰਘ, ਜੋ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਉਹ ਵੀ ਬਾਬਾ ਜੀ ਦੇ ਦਰਬਾਰ ਦੇ ਵਿੱਚ ਆਪਣੀ ਪੂਰੀ ਟੀਮ ਦੇ ਨਾਲ ਪਹੁੰਚ ਚੁੱਕੇ ਨੇ। ਜਿਨ੍ਹਾਂ ਨੂੰ ਤੁਸੀਂ ਪੰਜਾਬ ਦੀਆਂ ਵੱਡੀਆਂ ਵੱਡੀਆਂ ਬਲੌਕਬਸਟਰ ਫਿਲਮਾਂ ਦੇ ਵਿੱਚ ਵੇਖਦੇ ਹੋ, ਉਹ ਮਹਿਨਾਜ਼ ਹਸਤੀ ਬਾਬਾ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ ਪਰਿਵਾਰ ਸਮੇਤ। ਔਰ ਮੇਲੇ ਦੇ ਵਿੱਚ ਸਭ ਤੋਂ ਵੱਡੀ ਵਧਾਈ ਮੇਰੇ ਹਜ਼ਰਤ ਬਾਬਾ ਪੀਰ ਬਖਸ਼ ਜੀ ਨੂੰ ਔਰ ਬਾਬਾ ਸੁਰਿੰਦਰ ਸ਼ਾਹ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਇਹ ਬਾਬਾ ਜੀ ਦਾ 44ਵਾਂ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਜਿੰਨਾ ਵੀ ਦੂਰ ਦੁਰੇਡੇ ਨਗਰ ਖੇੜਾ, ਸਾਡਾ ਪਿੰਡ ਲਿਬੜਾ, ਖੰਨਾ ਸ਼ਹਿਰ, ਪੰਜਾਬ ਹੀ ਨਹੀਂ, ਹਿੰਦੁਸਤਾਨ ਨਹੀਂ, ਪੂਰੇ ਵਰਲਡ ਦੇ ਵਿੱਚੋਂ ਵਧਾਈਆਂ ਆ ਰਹੀਆਂ ਨੇ, ਪੂਰਾ ਸਹਿਯੋਗ ਆ ਰਿਹਾ ਸਾਰੀ ਸੰਗਤ ਦਾ। ਬਾਬਾ ਜੀ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਵਿਕਰਮ ਬਖਸ਼ੀ, ਇਸ ਦਰਬਾਰ ਦੇ ਸੇਵਾਦਾਰ, ਉਹ ਵੀ ਬਾਬਾ ਜੀ ਦੇ ਦਰਬਾਰ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਸੇਵਾ ਨਿਭਾ ਰਹੇ ਨੇ। ਬਾਕੀ ਬਾਬਾ ਜੀ ਨੇ ਜਿਹਦੀ ਜਿੰਨੀ ਜਿੰਨੀ ਸੇਵਾ ਲਾਈ ਹੈ, ਉਹ ਨਿਭਾ ਰਹੇ ਨੇ, ਕਿਉਂਕਿ ਬਾਬਾ ਜੀ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲ ਸਕਦਾ। ਕਿ दौलत छोड़ी, शोहरत छोड़ी, सारा जमाना छोड़ दिया। मैंने दौलत छोड़ी, शोहरत छोड़ी, सारा जमाना छोड़ दिया। तेरे इश्क में मेरे बाबा मैंने राज खजाना छोड़ दिया। जब से लिखा बाबा तेरा नाम घर की दीवार पे, मुसीबतों ने दरवाजे पे आना छोड़ दिया, मुसीबतों ने दरवाजे पे आना छोड़ दिया। ਜਦੋਂ ਦੇ ਬਾਬਾ ਜੀ ਦੇ ਲੜ ਲੱਗੇ ਆ, ਮੁਸੀਬਤ ਸਾਡੇ ਨੇੜੇ ਤੱਕ ਹੀ ਸਾਡੇ ਦਰਵਾਜ਼ੇ ਤੋਂ ਆ ਕੇ ਮੁੜ ਜਾਂਦੀ ਹੈ। ਸੋ ਧੰਨਵਾਦ ਕਰਦੇ ਆ THE KHANNA TV, ਸਾਡੇ ਪੱਤਰਕਾਰ ਸਾਹਿਬ ਪਰਮਜੀਤ ਧੀਮਾਨ ਜੀ, ਉਹਨਾਂ ਦਾ ਧੰਨਵਾਦ ਕਰਦੇ ਆ, ਬਹੁਤ ਬਹੁਤ ਮਿਹਰਬਾਨੀ ਦਾ ਧੰਨਵਾਦ ਕਰਦੇ ਆ। ਆਓ ਆਪਾਂ ਸਾਰੇ ਰਲ ਕੇ ਬਾਬਾ ਜੀ ਦੇ ਇਸ ਉਰਸ ਨੂੰ ਚਾਰ ਚੰਨ ਲਾਈਏ ਔਰ ਬਾਬਾ ਜੀ ਹਰ ਸਮੇਂ ਆਪਣੇ ਸਾਰੇ ਨਾਲ ਅੰਗ ਸੰਗ ਸਹਾਈ ਰਹਿੰਦੇ ਨੇ ਤੇ ਆਪੋ ਆਪਣੀਆਂ ਝੋਲੀਆਂ ਭਰਾ ਕੇ ਲੈ ਕੇ ਜਾਈਏ। ਜਿਵੇਂ ਕਿ ਆਪਾਂ ਸਾਰੇ ਜਾਣਦੇ ਆ, 27, 28, 29 ਤਰੀਕ ਨੂੰ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ ਮੇਲਾ ਪਿੰਡ ਲਿਬੜੇ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਗੱਦੀ ਨਸ਼ੀਨ ਬਾਬਾ ਜੀ ਬਾਬਾ ਸੁਰਿੰਦਰ ਸਿੰਘ ਜੀ ਵੱਲੋਂ ਬਹੁਤ ਹੀ ਵਧੀਆ ਟੈਂਟ ਦਾ ਅਰੇਂਜਮੈਂਟ ਕੀਤਾ ਗਿਆ, ਬਹੁਤ ਹੀ ਵਧੀਆ ਲਾਈਟ, ਬਹੁਤ ਵਧੀਆ ਸਾਊਂਡ, ਸੁਰੀਲੇ ਸੁਰੀਲੇ ਕਲਾਕਾਰ ਬੁਲਾਏ ਗਏ ਨੇ। ਉੱਥੇ ਹੀ ਸੱਤ ਸਮੁੰਦਰ ਪਾਰ ਬੈਠੇ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਸਰੋਤੇ ਨੇ, ਜਿਹੜੇ ਭਗਤ ਨੇ, ਜਿਨ੍ਹਾਂ ਨੇ ਪਾਸਪੋਰਟਾਂ ਤੇ ਬਾਬਾ ਜੀ ਨੇ ਮੋਹਰਾਂ ਲਾਈਆਂ ਨੇ, ਉਹ ਇਸ ਮੇਲੇ ਨੂੰ ਆ ਕੇ ਨਹੀਂ ਵੇਖ ਸਕਦੇ। ਉਹਨਾਂ ਦੇ ਲਈ ਬਾਬਾ ਜੀ ਨੇ THE KHANNA TV ਵੱਲੋਂ ਲਾਈਵ ਮੇਲਾ 27, 28, 29 ਨੂੰ ਟੈਲੀਕਾਸਟ ਕਰਵਾਉਣਾ ਹੈ। ਮੈਂ ਬੇਨਤੀ ਕਰਦਾ ਵੀ ਆਪਾਂ ਦੂਰ ਦੁਰਾਡੇ ਜਿੰਨੀ ਵੀ ਸੰਗਤ ਨਹੀਂ ਪਹੁੰਚ ਸਕਦੀ, ਜਿਵੇਂ ਕਿ ਸੱਤ ਸਮੁੰਦਰ ਪਾਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇਟਲੀ ਵਗੈਰਾ, ਜਿਹੜੇ ਬਾਬਾ ਜੀ ਦੇ ਦਰਬਾਰ ਦੇ ਸੇਵਾਦਾਰ, ਹੋਰ ਸੰਗਤ ਇਸ ਮੇਲੇ ਨੂੰ ਦੇਖਣਾ ਚਾਹੁੰਦੀ ਹੈ, ਤਾਂ THE KHANNA TV ਦਾ ਲਿੰਕ ਚੱਕ ਕੇ ਆਪਾਂ ਇਹ ਮੇਲੇ ਦਾ ਆਨੰਦ ਮਾਣ ਸਕਦੇ ਹਾਂ। ਸੋ ਬੇਨਤੀ ਹੈ ਕਿ ਸਾਰੇ ਆਪਾਂ ਜਿਹੜੇ ਖੰਨੇ ਸ਼ਹਿਰ ਦੇ ਨੇੜੇ ਜਾਂ ਪੰਜਾਬ ਦੇ ਵਿੱਚ ਬੈਠੇ ਆ, ਬਾਬਾ ਜੀ ਦੇ ਮੇਲੇ ਵਿੱਚ ਪਹੁੰਚ ਕੇ ਬਾਬਾ ਜੀ ਦੇ ਦਰਬਾਰ ਤੋਂ ਖੁਸ਼ੀਆਂ ਪ੍ਰਾਪਤ ਕਰੀਏ। ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।